ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 21 ਨਵੰਬਰ ਤੋਂ 23 ਨਵੰਬਰ ਨੂੰ 2025 ਧੰਨ ਧੰਨ ਗੁਰਦੀਪਾਦਰ ਸਾਹਿਬ ਜੀ ਦੀ 350 ਸਾਲਾ ਜੀਵਨੀ 77 ਜਿਹੜੀ ਹੈ ਇਸ ਵਾਰ ਇਹ ਚੌਵੀਂ ਕਮੇਟੀ ਬੜੀ ਵੱਡੀ ਆਸਤਾ ਦੇ ਨਾਲ ਮਨਾ ਰਹੀ ਹੈ ਤੇ ਵੱਡੇ ਸਮਾਗਮ ਜਿਹੜੇ ਅੱਜ ਮੀਟਿੰਗ ਹੋਈ ਹੈ ਸਤਾਵਦੀ ਕਮੇਟੀ ਦੀ ਵੱਡੇ ਸਮਾਗਮ ਜਿਹੜੇ ਇਹਦੇ ਲਈ ਨਿਯਤ ਕੀਤੇ ਗਏ ਆ ਤਾਂ ਪਹਿਲਾ ਸਮਾਗਮ ਜਿਹਦੀ ਸ਼ੁਰੂਆਤ ਪਿਛਲੇ ਮਹੀਨੇ ਫਰਵਰੀ ਤੋਂ ਕੀਤੀ ਗਈ ਹੈ ਕਿ ਸਤਾਵਦੀ ਦੇ ਪ੍ਰੋਗਰਾਮਾਂ ਤੇ ਵੱਧ ਤੋਂ ਵੱਧ ਗੁਰੂ ਦੇ ਗੁਰੂ ਦੇ ਲਾਡਲੇ ਦੀ ਸੰਗਤ ਨੂੰ ਲਾਇਆ ਜਾਵੇ ਦਵਾਦੇ ਦੀ ਧਰਤੀ ਤੇ ਮਾਝੇ ਦੀ ਧਰਤੀ ਤੇ ਤੇ ਦਵਾਦੇ ਦੀ ਧਰਤੀ ਤੇ ਤਿੰਨ ਤਿੰਨਾਂ ਧਰਤਾਂ ਤੇ ਅੰਮ੍ਰਿਤਸਰ ਆ ਗਿਆ ਹੈ ਉਹ ਬਸਾਕੀ ਵਾਲੇ ਦਿਨ ਖਾਲਸੇ ਦੀ ਜਿਹੜਾ ਉਹਦੇ ਤੇ ਜਿਹੜੇ ਤਿੰਨਾਂ ਤੱਕ ਤੋਂ ਵੱਡੇ ਹਨ ਸਚਾਰ ਦੇ ਜਿਹੜੇ ਪ੍ਰੋਗਰਾਮ ਲਿਖੇ ਗਏ ਆ ਤੇ ਉਹਦੇ ਤੇ ਵੱਖ-ਵੱਖ ਪ੍ਰਚਾਰਕਾਂ ਦੀ ਹਰ ਜੋਂ ਤੇ ਦੂਰੀਆਂ ਲੱਗੇਗੀਆਂ ਇਸੇ ਤਰ੍ਹਾਂ ਜਿਹੜਾ 21 ਨਵੰਬਰ ਤੋਂ 29 ਨਵੰਬਰ ਤਾਈਂ ਜਿਹੜੇ ਜਿਹੜੇ ਸਮਾਗਮ ਆ ਉਹ ਵੱਖ ਅਨੰਦਪੁਰ ਸਾਹਿਬ ਦੀ ਧਰਤੀ ਤੇ ਲਿਖੇ ਗਏ ਤੇ ਇਹਨਾਂ ਸਮਾਗਮਾਂ ਦੇ ਵਿੱਚ ਜਿਸ ਤਰ੍ਹਾਂ ਜਿੱਥੇ-ਜਿੱਥੇ ਗੁਰੂ ਸਾਹਿਬ ਦੇ ਚਰਨ ਪਏ ਆ ਹਿੰਦੁਸਤਾਨ ਦੀ ਧਰਤੀ ਤੇ ਉੱਚੇ ਜਿੱਦਾਂ ਧੋਮਣੀ ਸਾਹਿਬ ਤੋਂ ਆਪਾਂ ਨਗਰ ਕੀਰਤਨ ਜਿਹੜਾ ਸ਼ਾਮ ਦੀ ਧਰਤੀ ਤੋਂ ਉੱਤਰੋ ਲੈ ਕੇ ਗੁਹਾਟੀ ਤੋਂ ਅੱਗੇ ਬੰਗਾਲ ਜਾਂਦੇ ਹੋਏ ਝਾਰਖੰਡ ਤੇ ਬਿਹਾਰ ਜਾਂਦਾ ਬਿਹਾਰ ਦੇ ਸ਼ਹਿਰਾਂ ਤੇ ਹੁੰਦੇ ਹੋਏ ਐਸੇ ਜਿਹੜਾ ਅਨੰਦਪੁਰ ਸਾਹਿਬ ਦੀ ਧਰਤੀ ਤੇ 1.5-2 ਮਹੀਨਿਆਂ ਦੇ ਵਿੱਚ ਜਿਹੜਾ ਨਗਰ ਕੀਰਤਨ ਆਏਗਾ ਇਦਾਂ ਹੀ ਮਟਰਨ ਜਿਹੜਾ ਜਿੱਥੋਂ ਕਿਰਪਾ RAM ਦੀ ਪੋਤਾਵ ਲੈ ਕੇ ਚੱਲੇ ਸੀ ਜੋ ਜੰਮੂ ਕਸ਼ਮੀਰ ਦੇ ਵਿੱਚ ਆ ਉੱਥੋਂ ਵੀ ਵੱਡਾ ਨਗਰ ਕੀਰਤਨ ਜਿਹੜਾ ਉਹ 25 ਮਈ ਨੂੰ ਇੱਥੇ ਪਹੁੰਚੇਗਾ ਬਾਕੀਆ ਕਿਹੜਾ ਤੋਂ ਹੁੰਦਾ ਹੋਇਆ ਤੇ ਵੱਡੇ ਸਮਾਗਮ ਜਿਹੜੇ ਆ ਭਾਵੇਂ ਉਹ ਦੂਜੇ ਹਿਮਾਚਲ ਦੇ ਵਿੱਚ ਆ ਭਾਵੇਂ ਦਿੱਲੀ ਦੇ ਵਿੱਚ ਆ ਭਾਵੇਂ ਹਰਿਆਣਾ ਦੇ ਵਿੱਚ ਆ ਤੇ ਭਾਵੇਂ ਜਿਹੜੇ ਗੁਰਦੇਵ ਸਾਹਿਬ ਦੇ ਇਤਿਹਾਸਕ স্থান ਪੰਜਾਬ ਦੇ ਵਿੱਚ ਆ ਉੱਥੇ ਵੱਡੇ ਸਮਾਗਮ ਜਿਹੜੇ ਆ ਉਹ ਸਮਾਗਮ ਵੀ ਕੀਤੇ ਜਾਣਗੇ ਤੇ ਉਹਦੇ ਵਿੱਚ ਬਫਰ ਸੈਮੀਨਾਰ ਹੋਣਗੇ ਬਫਰ ਸਕੂਲ ਦੇ ਬੱਚਿਆਂ ਦੇ ਕੰਪੀਟੀਸ਼ਨ ਹੋਣਗੇ ਇਸੇ ਤਰ੍ਹਾਂ ਸਹਿਜ ਪਾਠਾਂ ਦੀ ਜਿਹੜੀ ਲੜੀ ਆ 35000 ਦੇ ਕਰੀਬ ਜਿਹੜੇ ਸਹਿਜ ਪਾਠਾਂ ਦੇ ਪਾਉ ਜਿਹੜੇ ਆ ਆਪਣੇ ਆਪਣੇ ਘਰ ਰੱਖ ਕੇ ਔਰ ਇਥੇ ਨਾ ਕੋਈ ਸਾਦੀ ਧਾਰ ਕੀਤੇ ਜਿਹੜੇ ਉਹ ਪਾਏ ਜਾਣਗੇ ਤੇ ਮੈਂ ਇਹ ਅਰਦਾਸ ਕਰਦਾ ਕਿਉਂਕਿ ਗੁਰੂ ਦੀ ਤਾਕਤ ਹੁੰਦੀ ਹੈ ਤੇ ਗੁਰੂ ਦੀ ਤਾਕਤ ਜੇ ਅ ਗੁਰੂ ਜੀ ਭਾਰਤੀ ਵਿਦੇਸ ਤੇ ਤਾਂ ਹੀ ਸਮਾਹਮ ਜਿਹੜੇ ਤੇ ਚੱਦਦੇ ਆ ਜੋ ਕੀਤਾ ਰੱਖਿਆ ਗਿਆ ਆ ਜੋ ਸਾਰੀ ਜੰਨੀ ਆਪਣੀ ਸਿਤਾਬਦੀ ਕਮੇਟੀ ਆ ਉਹਨਾਂ ਨੇ ਜਿਸ ਤਰ੍ਹਾਂ ਦਾ ਮਤਲਬ ਬਚਾ ਰੱਖਿਆ ਗੁਰੂ ਸਮਰਥ ਕਲਗੀਧਰ ਪਾਤਸ਼ਾਹ ਗੁਰਦੇਵ ਮਾਨ ਸਾਹਿਬ ਦੇ ਤਾਂਗੇ ਸਮਾਹਮ ਜਿਹੜੇ ਸਪੂਰਨ ਹੋ ਸਕਣ ਵਾਹਿਗੁਰੂ ਜੀ ਦਾ ਕਾਲ ਸਾਹਿਬ ਵਾਹਿਗੁਰੂ ਜੀ